ਅੱਤ ਦੀ ਪੈ ਰਹੀ ਹੈ ਗਰਮੀ ਤੇ ਪੰਤਾਲੀ ਛਿਆਲੀ ਦੇ ਕਰੀਬ ਪਹੁੰਚਿਆ ਪਿਆ ਟੈਂਪਰੇਚਰ। ਸਵੇਰੇ ਸਵੇਰੇ ਹੀ ਇੰਨੀ ਗਰਮੀ ਹੋ ਗਈ ਕਿ ਐਂ ਲੱਗਦਾ ਸੀ ਜਿਵੇਂ ਕੋਈ ਦੁਪਹਿਰ ਦੀ ਗਰਮੀ ਹੁੰਦੀ ਹੈ। ਤੇ ਇੰਨੀ ਗਰਮੀ ਦੇ ਵਿੱਚ ਫਿਰ ਜਦੋਂ ਕੋਈ ਠੰਡਾ ਠੰਡਾ ਖਾਣ ਪੀਣ ਨੂੰ ਦਿਲ ਕਰਦਾ ਤਾਂ ਫਿਰ ਉਦੋਂ ਮਨ ਦੇ ਵਿੱਚ ਆਇਆ ਵੀ ਅੱਜ ਠੰਡੀ ਠੰਡੀ lassi ਬਣਾਈ ਜਾਵੇ, ਮਿੱਠੀ lassi, ਜਿਹੜੀ ਕਿ ਵਧੀਆ ਵੀ ਹੁੰਦੀ ਹੈ ਗਰਮੀ ਦੇ ਵਿੱਚ ਤੇ ਸਰੀਰ ਨੂੰ ਠੰਡਕ ਵੀ ਦਿੰਦੀ ਹੈ। ਤੇ ਇਸ ਕਰਕੇ ਹੁਣ ਆਪਾਂ ਬਣਾ ਰਹੇ ਹਾਂ ਠੰਡੀ ਠੰਡੀ ਤੇ ਮਿੱਠੀ ਮਿੱਠੀ lassi. lassi ਬਣਾਉਣ ਵਾਸਤੇ ਮੈਂ ਪੰਜ ਛੇ ਚਮਚੇ ਪਾਏ ਵੱਡੇ ਵੱਡੇ ਭਰ ਕੇ ਦਹੀਂ ਦੇ, ਤੇ ਨਾਲ ਹੀ ਫਿਰ ਆਪਾਂ ਛੇ ਸੱਤ ਪਾ ਲਏ ਚਮਚੇ ਵਿੱਚ ਚੀਨੀ ਦੇ, ਖੰਡ ਦੇ। ਤੇ ਉਸ ਤੋਂ ਬਾਅਦ ਆਪਾਂ ਬਣਾਉਣ ਲੱਗੇ ਹਾਂ ਹੁਣ ਮਿੱਠੀ lassi. ਤੇ ਵਿੱਚ ਐਡ ਕੀਤਾ ਆਪਾਂ ਠੰਡਾ ਠੰਡਾ ਪਾਣੀ। ਤੇ ਹੁਣ ਪਾਣੀ ਪਾ ਕੇ ਆਪਾਂ ਜੱਗ ਦੇ ਵਿੱਚ ਤੇ ਇਹਨੂੰ ਹੁਣ ਆਪਾਂ ਚਲਾਵਾਂਗੇ ਮਿਕਸੀ ਦੇ ਉੱਪਰ, ਗ੍ਰਾਈਂਡਰ ਦੇ ਉੱਪਰ, ਤੇ ਇਹਨੂੰ ਐਸੇ ਤਰ੍ਹਾਂ ਹੀ ਫਿਰ ਆਪਾਂ ਰਿੜਕ ਲਾਂਗੇ। ਰਿੜਕਣ ਤੋਂ ਬਾਅਦ ਆਪਣੀ ਹੋ ਜੂਗੀ lassi ਤਿਆਰ। ਤੇ ਜੇ ਤੁਹਾਨੂੰ ਵੀ ਲੱਗਦੀ ਹੈ ਜ਼ਿਆਦਾ ਗਰਮੀ ਤੇ ਤੁਸੀਂ ਵੀ ਪੀਓ ਬਣਾ ਕੇ ਠੰਡੀ ਠੰਡੀ lassi, ਮਿੱਠੀ lassi. ਨਮਕੀਨ lassi ਤਾਂ ਆਪਾਂ ਪੀਂਦੇ ਹੀ ਰਹਿੰਦੇ ਹਾਂ, ਤੇ ਜਿਹੜੀ ਮਿੱਠੀ lassi ਹੁੰਦੀ ਹੈ ਇਹ ਆਪਾਂ ਥੋੜ੍ਹਾ ਜਿਹਾ ਘੱਟ ਬਣਾਉਣੇ ਹੈਗੇ, ਕਿਉਂਕਿ ਮਿੱਠਾ ਆਪਾਂ ਨੂੰ ਘੱਟ ਹੀ ਪਸੰਦ ਹੁੰਦਾ, ਤੇ ਕਦੇ ਕਦੇ ਬਣਾਈਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਲੱਗਦੀ ਹੈ। ਨਾਲੇ ਜਿਹੜੀ ਹੁਣ ਇੰਨੀ ਗਰਮੀ ਪੈ ਰਹੀ ਹੈ, ਇਹਦੇ ਵਿੱਚ ਫਿਰ ਬਚਣ ਦੇ ਵਾਸਤੇ ਕੁਛ ਨਾ ਕੁਛ ਤਾਂ ਠੰਡਾ ਆਪਾਂ ਨੂੰ ਪੀਣਾ ਜ਼ਰੂਰੀ ਹੈ। ਤੇ ਜਿਹੜੀ ਇਹ ਖੰਡ ਵਾਲੀ ਕਹਿ ਲਓ, ਚੀਨੀ ਵਾਲੀ ਕਹਿ ਲਓ, ਇਹ lassi ਹੁੰਦੀ ਹੈ ਜਿਹੜੀ, ਇਹ ਬਹੁਤ ਹੀ ਜ਼ਿਆਦਾ ਠੰਡਕ ਦਿੰਦੀ ਹੈ। ਤੇ ਤੁਸੀਂ ਵੀ ਆਪ ਵੀ ਬਣਾਓ ਤੇ ਆਪਣੀ ਫੈਮਿਲੀ ਨੂੰ ਵੀ ਬਣਾ ਕੇ ਪਿਆਓ ਤੇ ਗਰਮੀ ਤੋਂ ਬਚਾਓ। ਤੇ ਹੁਣ ਆਪਾਂ ਲਏ ਸਟੀਲ ਦੇ ਗਲਾਸ, ਸਟੀਲ ਦੇ ਗਲਾਸਾਂ ਦੇ ਵਿੱਚ ਪਾ ਲਈ lassi ਤੇ ਉੱਤੋਂ ਪਾਵਾਂਗੇ ਆਪਾਂ ਆਈਸ। ਜਿੰਨੀ ਆਪਾਂ ਨੂੰ ਠੰਡੀ ਇਹ ਚਾਹੀਦੀ ਆ ਉਨੀ ਆਪਾਂ ਪਾ ਲਾਂਗੇ ਆਈਸ। ਤੇ ਹੁਣ ਆਪਣੀ ਇਹ ਜਿਹੜੀ ਹੋ ਗਈ ਹੈ lassi ਤਿਆਰ। ਤੇ ਤੁਸੀਂ ਵੀ ਬਣਾ ਕੇ ਪੀਓ ਮਜ਼ੇ ਨਾਲ, ਬਹੁਤ ਵਧੀਆ ਟੇਸਟੀ ਟੇਸਟੀ ਇਹ lassi ਬਣ ਕੇ ਹੋ ਜਾਂਦੀ ਹੈ ਤਿਆਰ ਮਿੰਟੋ ਮਿੰਟੀ। ਗਲਾਸਾਂ 'ਚ ਆਪਾਂ ਪਾ ਲਈ ਹੈ ਤੇ ਹੁਣ ਆਪਾਂ ਦਿੰਨੇ ਆ ਪੀਣ ਲਈ lassi. ਤੇ ਤੁਸੀਂ ਵੀ ਬਣਾਓ, ਆਪ ਪੀਓ, ਨਾਲੇ ਆਪਣੀ ਫੈਮਿਲੀ ਨੂੰ ਪਿਆਓ। ਤੇ ਜੇ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।